ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਧਰਮ ਦੀ ਚਾਦਰ ਹੈ, ਜਿਨੇ ਸ੍ਰਿਸ਼ਟੀ ਦੇ ਵਿੱਚ ਹੀ ਧਰਮ ਦੀ ਰੱਖਿਆ ਕੀਤੀ। ਤੋ ਜਿਹੜੇ ਪਾਤਸ਼ਾਹ ਦੂਜਿਆਂ ਦੇ ਲਈ, ਧਾਰਮਿਕ ਆਜ਼ਾਦੀ ਦੇ ਲਈ, ਉਹਨਾਂ ਦੇ ਧਾਰਮਿਕ ਚਿੰਨ੍ਹਾਂ ਲਈ ਸ਼ਹਾਦਤ ਦਿੰਦੇ ਹਨ, ਅੱਜ ਸਾਡੀ ਵੀ ਧਾਰਮਿਕ ਆਜ਼ਾਦੀ ਕਾਇਮ ਰਹਿਣੀ ਚਾਹੀਦੀ ਹੈ। ਇਹ ਪੰਜ ਕਕਾਰ ਗੁਰੂ ਨੇ ਦਿੱਤੇ ਆ, ਸ਼ਾਨ ਦੇ ਨਾਲ ਪਾ ਕੇ ਰੱਖਾਂਗੇ। ਹੁਕਮਰਾਨ ਕਈ ਵਾਰੀ ਇਹ ਕੋਸ਼ਿਸ਼ਾਂ ਕਰਦੇ ਹਨ, ਪਰ ਇਹ ਕਿਰਪਾਨ ਵਾਲਿਆਂ ਹੀ ਇਸ ਮੁਲਕ ਦੀ ਇੱਜ਼ਤ ਆਬਰੂ ਨੂੰ ਬਚਾਇਆ ਹੈ। ਬਾਰਡਰਾਂ ਤੇ ਅੱਜ ਵੀ ਖੜੇ ਹਨ। ਸਾਨੂੰ ਮਾਣ ਹੈ, ਅਸੀਂ ਆਪਣੀ ਧਾਰਮਿਕ ਪਛਾਣ ਨੂੰ ਲੈ ਕੇ ਬੜੇ ਸੁਚੇਤ ਹਾਂ। ਇਹਦੇ ਨਾਲ ਸਾਡਾ ਕੋਈ ਸਮਝੌਤਾ ਵੀ ਨਹੀਂ ਹੈ।